ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਸੱਤ ਅੱਠ ਨਗ ਦਿਖਾਉਣੇ ਆਪਾਂ। ਤਿੰਨ ਝੋਟੀਆਂ ਵਾ ਤੇ ਚਾਰ ਵਹਿੜਾਂ ਵਾ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਵੀਰ ਹੋਣਾ ਕੋਲ ਤੇ ਆਜੋ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਜਨਮ ਦਿਨ ਅੱਜ ਵੀਰ ਦਾ, ਮੁਬਾਰਕਾਂ ਹੋਣ ਮਨਜੋਤ ਵੀਰ।
ਤੁਹਾਨੂੰ ਵਧਾਈਆਂ ਜੀ ਲੱਖ ਲੱਖ। ਜਿਹੜੇ ਵੀਰ ਭਰਾ ਸਾਡੇ ਚੈਨਲ ਤੇ ਵੀਡੀਓ ਵੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਮਨਜੋਤ ਸਿੰਘ ਦਾ ਜਨਮ ਦਿਨ ਸੀ ਨਾ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ।
ਹਾਂਜੀ ਹਾਂਜੀ, ਤੁਹਾਨੂੰ ਭਾਜੀ ਬਹੁਤੀਆਂ ਬਹੁਤੀਆਂ।
ਹਾਂਜੀ, ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਤਾਂ ਮਨਜੋਤ ਬੋਲ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਭਾਜੀ ਬੋਲ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅੱਜ ਦੀ ਵੀਡੀਓ ਵਿੱਚ ਵੀਰ ਮਨਜੋਤ ਸਾਰੇ ਪਸ਼ੂਆਂ ਦੇ ਰੇਟ ਦੱਸਣਗੇ।
ਹਾਂਜੀ ਹਾਂਜੀ।
ਤੇ ਆਜੋ ਬਿਲਕੁਲ ਆਪਾਂ ਜਾਇਜ਼ ਕਰਾਉਣੇ ਅੱਜ ਵੀਰ ਦੇ ਕੋਲੋਂ।
ਅੱਜ ਜੋ ਤੇਰਾ ਜਨਮ ਦਿਨ ਹੈ, ਜਾਇਜ਼ ਜਾਇਜ਼ ਕਰਦੇ ਹੈ।
ਜਨਮ ਦਿਨ ਆ ਤਾਂ ਅੱਜ ਵੀਰ ਕਹਿੰਦਾ ਕਿ ਆਪਾਂ ਜਾਇਜ਼ ਹੀ ਹੁੰਦੇ, ਜਾਇਜ਼ ਹੀ ਹੁੰਦੇ ਆ।
ਚਲੋ ਰੇਟ ਤੇ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਭਾਜੀ। ਅਜੇ ਆਪਾਂ ਜਦੋਂ ਪਰਸੋਂ ਵੀਡੀਓ ਪਾਈ ਹੈ ਨਾ, ਤੁਸੀਂ ਮੇਰੇ ਹਿਸਾਬ ਨਾਲ ਵੀਡੀਓ ਪਾ ਕੇ ਸੱਤ ਕੁ ਵਜੇ ਪਈ ਸੀ, ਮੇਰੇ ਹਿਸਾਬ ਨਾਲ ਨਾਲੇ ਹੀ ਗਏ ਨੇ ਸਾਰੇ, ਬਾਬੇ ਦੀ ਕਿਰਪਾ ਨਾਲ ਪਸ਼ੂ ਵੇਚੇ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ, ਚਲੋ ਵਧੀਆ ਵਧੀਆ, ਬਹੁਤ ਵਧੀਆ ਵੇ।
ਹਾਂਜੀ, ਕੱਲ ਵੀ ਪਸ਼ੂ ਲਿਆਂਦੇ ਤਿੰਨ ਚਾਰ, ਮੈਂ ਵੀਡੀਓ ਪਾਵਾਂਗੇ ਉਹ ਵੀ ਫਿਰ ਉਹ ਵੀਡੀਓ ਤੇ ਵੀਰਾਂ ਨੇ ਲੈ ਲਏ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਧੰਨਵਾਦ ਵੀਰਾਂ ਭਰਾਵਾਂ ਦਾ ਜਿਹੜੇ ਹਨਾ।
ਬਾਕੀ ਬਹੁਤ ਪਿਆਰ ਕਰਦੇ ਵੀਰ ਭਰਾ ਆਪਣੇ ਚੈਨਲ ਨੂੰ ਵੀ ਤੇ ਸਾਨੂੰ ਵੀ।
ਨਹੀਂ ਨਹੀਂ, ਬਹੁਤ ਵਧੀਆ ਜੀ।
ਹਾਂਜੀ ਹਾਂਜੀ ਭਾਜੀ।
ਤੇ ਕਰੀਏ ਸ਼ੁਰੂਆਤ ਭਾਜੀ? ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ ਇਹ ਦੂਜਾ ਸੂਆ ਝੋਟੀ ਜੇ ਤੇ ਹਰਿਆਣੇ ਦੀ ਝੋਟੀ ਜੇ ਤੇ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ ਅੱਜ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ ਕ- ਅੱਛਾ ਜੀ, ਤੇ ਲਓ ਭਾਜੀ ਕੱਦ ਕਾਠ ਦੀ ਬਹੁਤ ਹੀ ਚੰਗੀ।
ਹਾਂਜੀ, ਤੇ ਸਾਰਾ ਹੀ ਮਾਲ ਭਾਜੀ ਜੱਗੇ ਅੱਜ ਹੀ ਆਇਆ ਸਾਰਾ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਰਾਜੂ ਖੋਲ ਕੇ ਵਿਖਾ ਭਾਜੀ ਉਹਨਾਂ ਨੂੰ।
ਲਓ ਬਾਈ ਜੀ, ਅੱਜ ਹੀ ਵੀਰ ਦੇ ਕੋਲ ਆਇਆ। ਤੇ ਖੋਲੋ ਬਾਈ ਜੀ ਕੱਦ ਕਾਠ।
ਸਵੇਰੇ ਸਾਢੇ ਛੇ ਸੱਤ ਵਜੇ ਦੀ ਚਵਾਈ ਜੇ।
ਅੱਛਾ ਜੀ,
ਹਾਂਜੀ, ਤੇ ਮਗਰ ਇਹਦੇ ਮੇਲ ਕਾਫ ਜੇ ਕੱਟਾ।
ਠੀਕ ਹੈ ਭਾਜੀ।
ਹਾਂ, ਬਾਕੀ ਝੋਟੀ ਬੰਨ ਵੱਲੋਂ ਕੋਈ ਕਮੀ ਨਹੀਂ, ਕੱਦ ਵਜਨ ਵੇਖੋ ਕਿੰਨਾ ਝੋਟੀ ਦਾ।
ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਤੇ ਕੱਦ ਕਾਠ ਵੀ ਚੰਗਾ ਵਾ, ਜੈਡ ਬਲੈਕ ਦੇ ਵਿੱਚ ਆ ਗਈ ਆ। ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਕਰ ਸਕਦੇ ਚੈੱਕ। ਤੇ ਇਹ ਪਹਿਲਾ ਸੂਆ ਸੂਈ ਵੀਰ ਜੀ?
ਹਾਂਜੀ, ਪਹਿਲਾ ਸੂਆ, ਪਹਿਲਾ ਸੂਆ ਵੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕਿੰਨਾ ਕੁ ਇਸ ਟਾਈਮ ਦੁੱਧ ਤੇਰੇ ਕੋਲ?
ਵੀਰ ਜੀ, ਦੁੱਧ ਲੀਟਰ ਵਾਲਾ ਦਸ ਕਿਲੋ ਹੋਊਗਾ ਤੇ ਆਪਣੇ ਕੋਲ ਜੇ ਆਈ ਆ ਉੱਪਰੇ ਥਾਂ ਫਰਕ ਪੈਸਾ ਨੌ ਕਿਲੋ ਦੁੱਧ ਚਵਾਵਾਂ ਠੰਡਾ ਕਰਕੇ ਹੋਊਗਾ ਹੁਣ ਇਹਦੇ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਲਓ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਤੇ ਬਾਕੀ ਸਾਢੇ ਛੇ ਸੱਤ ਬਣਦੀ ਬੜੀ ਜ਼ਿਆਦੀ ਏ। ਤੇ ਬਾਕੀ ਵੇਖ ਲਓ ਜੱਗੇ ਭਾਜੀ ਕੱਦ ਵਜਨ ਕਿੰਨਾ ਜੇ।
ਅੱਛਾ, ਠੀਕ ਹੈ, ਠੀਕ। ਬਹੁਤ ਹੀ ਬਹੁਤ ਹੀ ਚੰਗੀ ਆ ਜੀ।
ਹਾਂ, ਵੱਡੀ ਝੋਟੀ ਆ।
ਲਓ ਜੀ ਬਾਈ, ਸਿੰਗਲ ਹੱਡੀ ਦੀ ਆ ਜੀ। ਲਓ ਬਾਈ, ਇਹ ਵੀ ਤੁਹਾਨੂੰ ਲਾਗੇ ਨੂੰ ਚੈੱਕ ਕਰਾਉਣੇ।
ਹਾਂਜੀ ਬਿਲਕੁਲ।
ਸਿੰਗਲ ਹੱਡੀ ਬਹੁਤ ਘੱਟ ਪਸ਼ੂ ਘੱਟ ਲੱਭਦਾ ਵਾ ਤੇ ਦੁੱਧ ਵਾਲਾ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਹਾਂ
ਕਰੋ ਚੈੱਕ। ਤੇ ਕੀ ਮੁੱਲ ਭਾਜੀ ਇਹਦਾ ਅੱਜ ਮਨਜੋਤ ਵੀਰ?
ਮਨਜੋਤ ਸਿੰਘ ਜੀ ਦੱਸੋ।
ਇਹਦਾ ਮੁੱਲ ਕਰਨ ਨੂੰ ਲੱਖ ਕਰਦੇ, ਪਰ ਆਪਾਂ ਕਰਨਾ ਨਹੀਂ। ਇਹਦਾ ਮੁੱਲ ਪਚਾਨਵੇਂ ਹਜ਼ਾਰ ਜੀ ਤੇ ਹਾਂ ਨਾ ਨੱਬੇ ਹਜ਼ਾਰ ਦੀ ਦੇ ਦਾਂਗੇ, ਤੇ ਅਠਾਸੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਦੋ ਸੌ ਰੁਪਇਆ ਛੋੜ ਦੀ।
ਤੇ ਹਾਂ ਨਾ ਕਰ ਦਈਏ ਮਾਨ ਤਾਂ ਥੋੜਾ ਜਿਹਾ ਹੋਰ।
ਹਾਂਜੀ ਭਾਜੀ, ਮੁੜ ਕੇ ਨਾ ਵੀਰ ਕਈ ਕਹਿ ਦਿੰਦੇ ਵੀਰ ਹੋਰ ਕਰੋ, ਸਿਰਫ ਆਪਾਂ ਹੁਣੇ ਹੀ ਜਿਹੜੇ ਫਿਕਸ ਮੁੱਲ ਆ, ਠੀਕ ਆ, ਤੇ ਇਹ ਚੋਂ ਦੋ ਸੌ ਰੁਪਈਆ ਆਪਾਂ ਛੋਟ ਕਰ ਦਾਂਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਹੈ ਜੀ। ਅਠਾਸੀ ਹਜ਼ਾਰ ਬਿਲਕੁਲ ਜਾਇਜ਼ ਆ। ਠੀਕ ਹੈ, ਠੀਕ ਹੈ। ਲਓ ਬਾਈ, ਅਠਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਚੈੱਕ ਕਰ ਸਕਦੇ ਬਾਕੀ।
ਹਾਂਜੀ, ਬਾਕੀ ਵੇਖ ਲਓ ਏਡੀ ਵੱਡੀ ਝੋਟੀ ਨਹੀਂ ਮਿਲਦੀ ਭਾਜੀ।
ਨਹੀਂ, ਬਿਲਕੁਲ ਸਹੀ ਆ ਜੀ, ਬਿਲਕੁਲ ਠੀਕ ਆ।
ਹਾਂ, ਵਜਨ ਵਾਲੀ ਝੋਟੀ ਆ।
ਤੇ ਲਓ ਬਾਈ, ਬਹੁਤ ਹੀ ਵਾਧੇ ਵੰਡੀ ਆ ਗਾਂ।
ਹਾਂ ਹਾਂਜੀ।
ਚਲੋ ਅਜੇ ਪਹਿਲਾ ਹੀ ਸੂਆ ਸੂਈ ਕਰਮ ਵਾਲੀ।
ਹਾਂਜੀ।
ਤੇ ਆ ਜਾਓ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹ ਵੀ ਝੋਟੀ ਥੱਲੇ ਦੁੱਧ ਲੀਟਰ ਵਾਲਾ ਅੱਠ ਕਿਲੋ ਹੋਊਗਾ।
ਅੱਛਾ ਜੀ।
ਸਾਡੇ ਕੋਲ ਹਜੇ ਆਈ ਆ, ਆਪਾਂ ਸੱਤ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਠੀਕ ਆ।
ਲਓ ਬਾਈ ਜੀ, ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ।
ਹਾਂ, ਤੇ ਇਹ ਇਹਦਾ ਬੱਚਾ ਗਿਆ ਜੇ ਮਰ, ਇਹ ਬੂਸ਼ੀ ਤੇ ਮਿਲਦੀ ਜੇ।
ਅੱਛਾ ਜੀ।
ਤੇ ਆ ਜੇ ਇਹਦੀ ਬੂਸ਼ੀ ਟੰਗੀ।
ਠੀਕ ਹੈ, ਲਓ ਬਾਈ ਜੀ, ਬੂਸ਼ੀ ਤੇ ਮਿਲਦੀ ਜੇ ਤੇ ਫਿਰ ਧਾਰ ਦੇ ਕੇ ਫਿਰ?
ਹਾਂ, ਬੂਸ਼ੀ ਤੇ ਮਿਲਦੀ ਜੇ। ਹਾਂ, ਧਾਰ ਦੇ ਕੇ ਉੱਥੇ ਮੰਨ ਲਓ ਸਿਰ ਧਾਰ ਦੇ ਕੇ ਤੇ ਉਸੇ ਵੇਲੇ ਪਸ਼ੂ ਪੀ।
ਅੱਛਾ ਜੀ।
ਇਹ ਨਹੀਂ ਆਪਾਂ ਕਹਿ ਸਕਦੇ ਸਾਡੇ ਕੋਲ ਆਣ ਕੇ ਅੱਜ ਹਜੇ ਆਈਆਂ ਹੀ ਆ, ਕਿਤੇ ਟੀਕਾ ਸਾਡੇ ਕੋਲ ਲਵਾ ਸਕਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਉੱਪਰੇ ਥਾਂ ਪੈ ਜਾਂਦਾ ਫਰਕ।
ਮੰਨ ਲਓ ਦਿਹਾੜੀ ਤੁਹਾਨੂੰ ਪਤਾ। ਹਾਂਜੀ, ਬਾਕੀ ਹਰਿਆਣੇ ਦੀ ਵੀਰ ਜੀ ਝੋਟੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਜੈਡ ਬਲੈਕ ਆ ਗਈ ਜੀ, ਚੈੱਕ ਕਰ ਸਕਦੇ।
ਹਾਂਜੀ ਹਾਂਜੀ, ਤੇ ਬਾਕੀ ਕੱਦ ਵਜਨ, ਹਾਂਜੀ, ਕੱਦ ਵਜਨ ਤੇ ਥਣ ਭਾਂਡਾ ਝੋਟੀ ਦਾ ਵੇਖੋ।
ਬਾਕੀ ਇਹ ਵੀ ਸਿੰਗਲ ਹੱਡੀ ਦੀ ਆ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਪਿਓਰ ਮੋਹਰਾ ਨਸਲ ਦੇ ਵਿੱਚ ਇਹ ਵੀ ਆ ਗਈ ਆ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਹਾਂਜੀ,
ਤੇ ਕਰੋ ਚੈੱਕ ਤੁਸੀਂ ਲਾਗੇ ਤੋਂ, ਥਣ ਭਾਂਡਾ ਬਹੁਤ ਹੀ ਚੰਗਾ, ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਥਣ ਭਾਂਡਾ ਵੇਖੋ ਭਾਜੀ। ਹਾਂਜੀ ਹਾਂਜੀ।
ਲਓ ਬਾਈ ਜੀ, ਤੇ ਇਹਦਾ ਕੀ ਫਿਰ ਮੁੱਲ ਮਨਜੋਤ ਵੀਰ?
ਤੇ ਇਹਦਾ ਮੁੱਲ ਪੈਂਹਠ ਹਜ਼ਾਰ ਜੀ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ
ਹਾਂ ਨਾ ਸੱਠ ਹਜ਼ਾਰ ਦੀ ਦੇ ਦਾਂਗੇ।
ਕਰ ਦਈਏ ਮਾਨਤਾਨ ਹੋਰ ਥੋੜਾ ਜਿਹਾ।
ਚਲੋ ਅਠਵੰਜਾ ਹਜ਼ਾਰ ਦੀ ਦੇ, ਇਹਦੇ ਵਿੱਚੋਂ ਵੀ ਦੋ ਸੌ ਰੁਪਇਆ ਛੋੜ ਦਿਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ ਕਰਨੇ ਆ ਵੀਰ ਦਾ ਜਨਮ ਦਿਨ ਅੱਜ।
ਹਾਂਜੀ। ਬਾਕੀ ਵੇਖ ਲਓ ਵੀਰ ਜੀ, ਪੰਤਾਲੀ ਹਜ਼ਾਰ ਦੀ ਝੋਟੀ ਉਦਾਂ ਹੀ ਹੋਊਗੀ।
ਇਹ ਤਾਂ ਗੱਲ ਹੈ ਜੀ। ਠੀਕ ਹੈ, ਠੀਕ ਹੈ। ਬਾਕੀ ਚਲੋ ਦੋ ਚਾਰ।
ਹਾਂ, ਤੇ ਬਾਕੀ ਗਾਂ ਵਾਧੇ ਬੰਦੀ ਆ। ਜੇ ਇਹਦੇ ਮਗਰ ਬੱਚਾ ਹੁੰਦਾ ਨਾ ਤੇ ਲੱਖ ਰੁਪਈਏ ਤੋਂ ਬਾਹਰ ਝੋਟੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ।
ਵੇਖ ਲਓ ਤੁਸੀਂ ਆਪ ਹੀ ਸਿਆਣੇ ਹੈਂ। ਹਾਂ
ਬਾਕੀ ਇਸ ਟਾਈਮ ਕਰਮ ਵਾਲੀ ਥੱਲੇ ਵੀਰ ਕਹਿੰਦਾ ਕਿ ਅੱਠ ਲੀਟਰ ਚੋਇਆ ਸੀ ਤੇ ਹੁਣ ਸਾਡੇ ਕੋਲ ਥੋੜਾ ਬਹੁਤਾ ਆ ਕੇ ਫਰਕ ਪਾ ਸਕਦੀ ਆ ਤੇ।
ਹਾਂਜੀ ਹਾਂਜੀ। ਕਿਲੋ ਖੰਡ ਦਾ ਭਾਜੀ ਤੁਹਾਨੂੰ ਪਤਾ ਉੱਪਰੇ ਥਾਂ ਫਰਕ ਪਾ ਸਕਦੀ ਹੈ।
ਹਾਂਜੀ ਹਾਂਜੀ। ਤੇ ਆਜੋ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਜੇ, ਨੀਲੀ ਰਾਵੀ ਦੀ ਝੋਟੀ ਜੇ।
ਅੱਛਾ ਜੀ।
ਪਹਿਲੇ ਸੂਏ ਹੀ ਇਹਨੇ ਦਸ ਤੋਂ ਪਲੱਸ ਦੁੱਧ ਦਿੱਤਾ ਜੇ, ਤੇ ਹਜੇ ਇਹਦੇ ਪੰਦਰਾਂ ਦਿਨ ਪਏ ਜੇ ਸੂਣ ਚ, ਤੇ ਗੂੰਦ ਆਉਣ ਲਈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ। ਅੱਛਾ ਜੀ। ਠੀਕ ਹੈ। ਲਓ ਬਾਈ ਜੀ, ਇਹ ਗੱਭਣ ਤਿਆਰ ਜੇ, ਚੈੱਕ ਕਰ ਸਕਦੇ, ਥਣ ਥੁਣ ਬਹੁਤ ਹੀ ਚੰਗਾ ਲੱਗਾ ਜੇ।
ਰਾਜੂ ਤੋਰ ਦੇ ਸਿੱਧੀ। ਬਹੁਤ ਚੰਗੀ ਝੋਟੀ, ਬਾਨੀ ਬੜੀ ਜਗੇ ਭਾਜੀ, ਬੜੀ ਝੋਟੀ ਬਾਨੀ। ਤੇ ਸਿੰਗੀ ਵੇਖੋ ਝੋਟੀ ਨੂੰ ਕਿੱਡੀ ਨਿੱਕੀ, ਤੇ ਕੱਦ ਵਜਨ ਵੇਖੋ ਝੋਟੀ ਦਾ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਉਹੀ ਗੱਲ ਫੇਰ ਆ ਗਈ ਵੀ ਮਣਕੀ ਅੱਖ ਵਾਲੀ ਝੋਟੀ ਆ।
ਹਾਂਜੀ ਹਾਂਜੀ, ਮਣਕੀ ਅੱਖ ਆ ਗਈ।
ਹਾਂਜੀ ਹਾਂਜੀ
ਠੀਕ। ਲਓ ਬਾਈ ਜੀ, ਰਾਜੀ ਰੂਜੀ ਬਹੁਤ ਜ਼ਿਆਦਾ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਵਾ।
ਹਾਂਜੀ।
ਇਹ ਪਹਿਲਾ ਸੂਆ ਸੂਣਾ ਨੇ ਭਾਜੀ ਨਾ?
ਸਿੱਧੀ ਕਰਕੇ। ਨਹੀਂ, ਦੂਜਾ ਭਾਜੀ, ਇਹ ਦੂਜਾ ਸੂਆ।
ਦੂਜਾ ਸੂਣਾ। ਕਿੰਨਾ ਕੁ ਚਵਾਇਆ ਪਹਿਲੇ ਸੂਏ?
ਪਹਿਲੇ ਸੂਏ ਭਾਈ ਦਸ ਤੋਂ ਪਲੱਸ ਹੀ ਚਵਾਇਆ ਝੋਟੀ ਨੇ ਦੁੱਧ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦਸ ਤੋਂ ਪਲੱਸ ਜਿਹੜਾ ਦੁੱਧ ਪਹਿਲੇ ਸੂਏ ਚਵਾਇਆ ਵਾ।
ਹਾਂਜੀ
ਤੇ ਕੀ ਇਹਦਾ ਮੁੱਲ ਮਨਜੋਤ ਵੀਰ?
ਹਾਂਜੀ।
ਤੇ ਇਹਦਾ ਮੁੱਲ ਨੱਬੇ ਹਜ਼ਾਰ ਜੀ।
ਮਨਜੋਤ ਵੀਰ ਦੱਸ।
ਤੇ ਹਾਂ ਨਾ ਇੱਕ ਨਹੀਂ ਦੇ
ਹਾਂ ਨਾ ਪਚਾਸੀ ਹਜ਼ਾਰ ਦੇ ਦੇ ਦਾਂਗੇ।
ਕਰ ਦਈਏ ਥੋੜਾ ਜਿਹਾ ਹੋਰ ਮਾਨਤਾ।
ਚਲੋ ਚੁਰਾਸੀ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਰੁਪਇਆ ਛੱਡਤਾ ਜੀ।
ਠੀਕ ਹੈ ਜੀ। ਤੇ ਇਹ 'ਚੋਂ
ਹਜ਼ਾਰ ਛੱਡਤਾ ਪਚਾਸੀ ਚੋਂ, ਤੇ ਚੁਰਾਸੀ ਚੋਂ ਦੋ ਸੌ ਰੁਪਈਆ ਆਪਾਂ ਛੋੜ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਵੀਰ ਇੰਨਾ ਨਹੀਂ ਮੈਨੂੰ ਪਤਾ, ਪੰਦਰਾਂ ਦਿਨਾਂ ਨੂੰ ਝੋਟੀ ਸੂੰਦੀ ਆ, ਲੱਖ ਰੁਪਈਏ ਦੀ ਕੱਟੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਂਭ ਛੱਡਤੀ ਆ ਵੀਰ ਨੇ ਪੰਦਰਾਂ ਦਿਨਾਂ ਦੀ, ਤੇ ਜੇ ਬਿਲਕੁਲ ਕੋਈ ਤਾਜ਼ੀ ਸੂਈ ਆ ਤੇ ਫੇਰ ਤੇ ਵੀਰ ਕਹਿੰਦਾ ਕਿ ਲੱਖੋਂ ਬਾਹਰ ਵੀ ਹੋ ਸਕਦੀ।
ਸਹੀ ਹੈ ਕਿ ਭਾਜੀ ਗਲਤ ਹੈ? ਹਾਂ ਹਾਂਜੀ ਹਾਂਜੀ। ਦਸ ਤਰੀਕ ਨੂੰ ਮੰਨ ਲਓ ਇਹਦੇ ਦਿਨ ਦਸ ਮਹੀਨੇ ਹੁੰਦੇ, ਤੇ ਉੱਤੇ ਵੀ ਤੁਹਾਨੂੰ ਪਤਾ ਦੋ ਚਾਰ ਦਿਨ ਬਾਕੀ ਬਣੂ ਬੜੀ ਕੱਟੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਚੰਗੇ ਤਗੜੇ ਕੱਦ ਕਾਠ ਵਾਲੀ ਵਹਿੜ ਆ।
ਹਾਂਜੀ ਭਾਜੀ ਵੇਖੋ ਵੈੜ, ਸੱਤ ਸਾਢੇ ਸੱਤ ਵਜੇ ਦੀ ਵੈੜ ਦੀ ਚਵਾਈ ਜੇ, ਤੇ ਸਾਰਾ ਹੀ ਮਾਲ ਬਾਬੇ ਦੀ ਕਿਰਪਾ ਨਾਲ ਹੁਣੇ ਲੱਥਾ ਏ, ਤੇ ਤੁਹਾਡੇ ਸਾਹਮਣੇ ਗੰਦਾ ਜਿਹਾ ਰੱਸਾ ਇਹਦੇ ਗਲੋਂ ਲਾਇਆ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਵੈੜ ਬੜੀ ਜ਼ਿਆਦਾ ਚੰਗੀ ਆ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਕੱਦ ਵਜਨ ਤੇ ਬਿਊਟੀ ਬਿਆਟੀ ਬਹੁਤ ਹੀ ਚੰਗੀ ਆ ਜੇ ਵੀਰ ਨੇ ਥੋੜੇ ਹੁਣੇ ਹੀ ਆਈ, ਨਵਾਈ ਨੂੰ ਹੁੰਦੀ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਣੀ।
ਐ ਆਉਣ ਕੋਲ ਐਨ ਐਨ ਆ ਇਸ ਤਰ੍ਹਾਂ ਹੀ ਮਾਲ ਜਿੱਦਾਂ ਤੁਹਾਨੂੰ ਪਤਾ ਬਾਹਰ ਮੀਂਹ ਪੈਣ ਡਿਆ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੀ ਆ। ਇਹ ਕਿਹੜੀ ਫਿਰ ਬਰੀਡ ਚ ਆ ਜਾਂਦੀ ਵੀਰ ਜੀ?
ਇਹ ਭਾਜੀ ਆ ਜਾਂਦੀ ਜੇ ਐਚ ਐਫ ਚ ਹੀ ਆ ਜਾਂਦੀ ਆ।
ਅੱਛਾ ਅੱਛਾ, ਕ੍ਰਾਸ ਆ।
ਹਾਂਜੀ ਹਾਂ, ਬਾਕੀ ਵੇਖ ਲਓ ਕੱਦ ਵਜਨ ਵੇਖੋ, ਫਾਰਮ ਵਾਲੀ ਵਹਿੜ ਆ।
ਠੀਕ ਠੀਕ ਹੈ ਠੀਕ ਹੈ ਠੀਕ ਹੈ। ਮੇਰਾ ਨਾ ਜਰਸੀ ਆ, ਅੱਛਾ ਕ੍ਰਾਸ ਹੈ ਨਾ।
ਠੀਕ ਹੈ, ਹਾਂ ਜਰਸੀ ਐਚ ਐਫ ਚ ਆ ਜਾਂਦੀ ਆ, ਜਿਸ ਤਰ੍ਹਾਂ ਆਪਾਂ ਅਮਰੀਕਨ ਕਹਿ ਦਿੰਦੇ ਆ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਠੀਕ ਹੈ ਜੀ, ਖੁਰਲੀ ਦਾ ਸ਼ਿੰਗਾਰ ਆ ਇਹ।
ਹਾਂਜੀ, ਤੇ ਬਾਕੀ ਥਣ ਕੋਈ ਰੱਸੀ ਪਾਉਣ ਦੀ ਨਹੀਂ ਇਹਨੂੰ ਲੋੜ। ਹਾਂ, ਫੁੱਲ ਜਿਹਾ ਸ਼ਿੰਗਾਰ ਆ। ਤੇ ਇਹਨੂੰ ਵੀਰ ਜੀ ਗਾਂ ਟੀਕਾ ਵੀ ਵੀਰ ਹੋਣਾ ਨੇ ਭਰਾਤਾ ਜੇ, ਇੱਕ ਮਹੀਨੇ ਤੋਂ ਉੱਪਰ ਬੱਤੀ ਤੇਤੀ ਦਿਨ ਹੋ ਗਏ ਜੇ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂ, ਇਹਦੇ ਥੱਲੇ ਵੀਰ ਜੀ ਜਿਹੜਾ ਦੁੱਧ ਆ ਨਾ, ਦੁੱਧ ਇਹਦੇ ਥੱਲੇ ਮੰਨ ਲਓ ਉਹਨਾਂ ਦੇ ਘਰ ਦਾ ਗਿਆਰਾਂ ਬਾਰਾਂ ਕਿਲੋ, ਆਪਾਂ ਤੁਹਾਨੂੰ ਦਸ ਕਿਲੋ ਦੀ ਗਰੰਟੀ ਦੇਵਾਂਗੇ।
ਤੇ ਇਹਦਾ ਕੀ ਮੁੱਲ ਹੈ ਭਾਜੀ? ਅੱਛਾ ਜੀ। ਅੱਛਾ ਜੀ। ਲਓ ਭਾਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਗਿੱਠ ਗਿੱਠ ਤੇ ਥਣ ਲੱਗਾ।
ਹਾਂਜੀ ਹਾਂਜੀ,
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਦਸ ਮਨਜੋਤ ਸਿੰਘ।
ਇਹਦਾ ਮੁੱਲ ਬੱਤੀ ਹਜ਼ਾਰ।
ਇਹ ਕਰੀਏ ਜਾਇਜ਼ ਜਿਹਾ ਵੀ।
ਚਲੋ
ਪਰ ਵੇਖ ਲਓ ਭਾਜੀ, ਉਹਦਾ ਐਡੀ ਵੱਡੀ ਵੈੜ ਨਹੀਂ ਜੇ ਮਿਲਦੀ ਹੈ।
ਨਹੀਂ, ਕੱਦ ਵਜਨ ਦਾ ਕੋਈ ਸ਼ੱਕ ਨਹੀਂ ਆ, ਤੇ ਕਰ ਦਈਏ ਥੋੜਾ ਜਿਹਾ ਜਾਇਜ਼।
ਹਾਂਜੀ, ਚਲੋ ਕਰ ਦੋ ਕੋਈ ਨੀ।
ਕਰ ਦਈਏ ਯਾਰ ਫਿਰ
ਹਾਂਜੀ।
ਹੂੰ,
ਤੀਹ ਹਜ਼ਾਰ ਦੀ ਦੇ ਦਈਏ, ਅਠਾਈ ਹਜ਼ਾਰ ਦੇ ਦੇਣਾ।
ਨਹੀਂ, ਹੋਰ ਕਰ ਦਈਏ ਮਾਨ। ਅਠਾਈ ਚੋਂ।
ਵੇਖ ਲਓ ਭਾਜੀ ਹੁਣ ਐਡੀ ਵੈੜ ਮਿਲਦੀ ਨਹੀਂ ਬਾਹਰੋਂ ਤਾਂ।
ਲਓ ਬਾਈ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਅਠਾਈ ਹਜ਼ਾਰ ਚ ਵੀ ਦੋ ਸੌ।
ਕਰ ਦਾਂਗੇ
ਚੱਲ
ਠੀਕ ਹੈ, ਲਓ
ਸਤਾਈ ਦੀ ਦੇ ਦਾਂਗੇ।
ਵੇਖ ਲਓ, ਸਤਾਈ ਹਜ਼ਾਰ ਦੀ ਮਨਜੋਤ ਨੇ ਕਹਿ ਤਾ ਜੀ।
ਲੈ ਉਹ ਬਹੁਤ ਹੀ ਕੁਛ ਦੇ ਲਿਆ ਅੱਜ ਜਨਮ ਦਿਨਾਂ ਦਾ ਅੱਜ ਤੋਹਫੇ ਦੇਣੇ ਤੋਹਫੇ।
ਹਾਂ, ਪਰ ਵੇਖ ਲਓ ਇਹ ਚਰਨਜੀਤ ਭਾਜੀ, ਬਾਕੀ ਏਡੀ ਵੈੜ ਤਾਜੀ ਸੂਈ ਹੋਵੇ, ਬੱਚਾ ਮਗਰ ਹੋਵੇ ਤੇ ਕਿੰਨੇ ਦੀ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਬਾਈ ਜੀ, ਸੱਤਰ ਅੱਸੀ ਹਜ਼ਾਰ ਦੇ ਲਾਗੇ ਬੰਨੇ ਹੈਗੀ ਆ।
ਸੱਤਰ ਅੱਸੀ ਹਜ਼ਾਰ ਦੀ ਵੈੜ ਹੈ ਕਿ ਨਹੀਂ? ਹਾਂ
ਤੇ ਕੱਦ ਵਜਨ ਵੀ ਬਹੁਤ ਚੰਗਾ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਜ਼ਰੂਰ।
ਤੇ ਸਤਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਆ।
ਹੂੰ, ਇੱਕ ਹੋਰ ਪੀਸ ਵਿਖਾਓ ਇਹਨਾਂ ਨੂੰ, ਵੇਖੋ ਬੂਥੀ ਵਿਖਾਓ ਭਾਜੀ ਇਹਦੀ, ਪੰਜਾਬ ਵਾਲੀ ਜੀ।
ਆ ਜਾਓ ਹੁਣ, ਇਹ ਆ ਗਈ ਜਰਸੀ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਇਹ ਵੀ ਜਰਸੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਜਰਸੀ ਪੰਜਾਬ ਵਾਲੀ ਆ ਗਈ।
ਰਾਜੂ ਐ ਨੂੰ ਕਰ ਪੁੱਤ, ਜਰਸੀ ਆ ਗਈ ਪੰਜਾਬ। ਵੇਖੋ ਭਾਜੀ ਬੂਥੀ, ਡਰਦੀ ਵਿਚਾਰੀ।
ਕਰੋ ਭਾਜੀ ਚੈੱਕ, ਥੋੜ੍ਹਾ ਜਿਹਾ ਡਰਦੀ ਆ।
ਹਾਂਜੀ,
ਤੇ ਇਹ ਕਿੰਨਾ ਕੁ ਟਾਈਮ ਅਜੇ ਖੜਦੀ ਭਾਜੀ?
ਇਹਦੇ ਭਾਜੀ ਹਜੇ ਘੱਟੋ ਘੱਟ ਇਹਦੇ ਸਤਾਰਾਂ ਅਠਾਰਾਂ ਦਿਨ ਪਏ ਜੇ ਸੂਣ ਚ।
ਅੱਛਾ ਜੀ, ਕਿੰਨਾ ਕੁ ਚਵਾਇਆ ਇਹਨੇ ਪਿਛਲੇ ਸੂਏ?
ਹਾਂ, ਇਹਨੇ ਦੇ ਵੀਰ ਜੀ ਘਰ ਵਾਲਿਆਂ ਮੁਤਾਬਕ ਅਠਾਰਾਂ ਤੋਂ ਵੀਹ ਦੇ ਵਿੱਚ ਚੋਇਆ ਜੀ।
ਅੱਛਾ ਜੀ।
ਹਾਂ ਹਾਂ
ਠੀਕ ਹੈ ਜੀ। ਲਓ ਭਾਜੀ, ਬਾਕੀ ਢਿੱਲਾਂ ਢੁੱਲਾਂ ਚੰਗੀਆਂ ਜੇ।
ਹਾਂਜੀ, ਇਹ ਖੁੱਲੀ ਰਹਿੰਦੀ ਆ, ਪੜਾ ਜਿਹਾ ਮੈਂ ਹੀ ਪਾਇਆ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਵੇਖੋ ਭਾਜੀ ਬੜੀ ਵੈੜ ਬਾਨੀ ਆ।
ਲਓ ਭਾਜੀ, ਬਦਾਮੀ ਰੰਗ ਆ ਗਿਆ ਬਦਾਮੀ।
ਹਾਂਜੀ
ਤੇ ਕਰੋ ਅਜੇ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ ਤੇ ਫਿਰ ਵੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਬਣਾਈ ਜਾਂਦੀ ਆ।
ਹੂੰ ਹਾਂਜੀ
ਤੇ ਦੇਣਾ ਜੇ ਸਤਾਰਾਂ ਹੋਰ ਲੈ ਜੂਗੀ ਤੇ ਸੂਣ ਤੱਕ ਚੰਗਾ ਵਾ ਨਾ ਤੇ ਪਿਛਲੇ ਸੂਏ ਬਾਈ ਕਹਿੰਦੇ ਕਿ ਸਤਾਰਾਂ ਤੋਂ ਅਠਾਰਾਂ ਤੋਂ ਵੀਹ ਦੇ ਲਾਗੇ ਬੰਨੇ ਦੁੱਧ ਚਵਾਇਆ।
ਹਾਂ ਹਾਂਜੀ ਹਾਂਜੀ।
ਤੇ ਅਠਾਰਾਂ ਵੀਹ ਲੀਟਰ ਬਹੁਤ ਜ਼ਿਆਦਾ ਦੁੱਧ ਹੁੰਦਾ ਵਾ ਤੇ ਕੱਦ ਵਜਨ ਦੀ ਚੰਗੀ ਆ ਤੇ ਪਲੀ ਪੁਲੀ ਵੀ ਚੰਗੀ ਆ। ਲਓ ਬਾਈ ਜੀ।
ਬਾਕੀ ਵੀਰ ਬੰਨ ਨਾਲੋਂ ਨਹੀਂ ਕੋਈ ਕਮੀ ਨਹੀਂ ਦੀ ਵੈੜ ਦੇ, ਹਜੇ ਮਾੜੀ ਮਾੜੀ ਬੇਸ਼ੱਕ ਇਹਦੇ ਚ ਗੂੰਦ ਆਉਣ ਡਈ ਮਾੜੀ ਮਾੜੀ।
ਅੱਛਾ ਜੀ, ਠੀਕ। ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਅਜੇ ਗੂੰਦ ਆ, ਅਜੇ ਚਿੱਪਾ ਚੁੱਪਾ ਵੀ ਉਹੋ ਜਿਹਾ ਪੂਰਾ ਫੁੱਲ ਭਰਿਆ ਨਹੀਂ।
ਹਾਂਜੀ, ਘਰ ਵਾਲਿਆਂ ਦੇ ਮੁਤਾਬਕ। ਹੂੰ
ਤੇ ਤੇ ਲਓ ਬਾਈ ਜੀ, ਆ ਜਾਓ, ਇਹਦਾ ਵੀ ਆਪਾਂ ਪੁੱਛਦੇ ਹਾਂ ਮੁੱਲ।
ਠੀਕ ਆ।
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਕਰਨ ਦਾ ਆਪਾਂ ਕਰਦੇ ਹਾਂ ਪੰਤਾਲੀ ਹਜ਼ਾਰ।
ਅੱਛਾ ਜੀ।
ਹਾਂ, ਚਾਲੀ ਹਜ਼ਾਰ ਦੀ ਦੇ ਦਈਏ, ਪੈਂਤੀ ਹਜ਼ਾਰ ਦੀ ਦੇ ਦਈਏ।
ਨਹੀਂ, ਹੋਰ ਕਰ ਦਈਏ ਜਾਇਜ਼ ਅੱਜ। ਪੈਂਤੀ ਦੀ?
ਹਾਂਜੀ ਹਾਂਜੀ, ਜਦੋਂ ਆ ਗਾਈ ਸੂੰਦੀ ਆ ਨਾ ਉਦੋਂ ਵੇਖਿਆ, ਉਦੋਂ ਆ ਗਾਈ ਪੰਜਾਹ ਹਜ਼ਾਰ ਦੀ ਆ।
ਹਾਂ ਨਾ ਪੈਂਤੀ। ਓਏ ਹੋਏ ਹੋਏ,
ਹਾਂਜੀ
ਨਹੀਂ ਪੰਜਾਹ ਤੋਂ ਵੀ ਵੈਸੇ ਬਾਹਰ ਹੈ, ਇਹ ਗੱਲ ਸੱਚੀ ਮਨਜੋਤ ਦੀ ਹੈ ਨਾ।
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਕਿ ਜੇ ਸੁਣਦੀ ਆ ਤੇ ਫਿਰ ਪੰਜਾਹ ਹਜ਼ਾਰ ਦੀ ਦੇਣੀ।
ਬਾਕੀ ਵਜਨ ਵੇਖ ਲਓ ਕਿੰਨਾ ਜੀ ਵੈੜ ਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ।
ਬਾਕੀ ਥਣ ਵੀ ਚੰਗੀ ਤਰ੍ਹਾਂ ਭਾਜੀ ਵਿਖਾ ਦਿਓ।
ਲਓ ਭਾਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਬਹੁਤ ਹੀ ਜ਼ਿਆਦਾ ਗਿੱਠ ਗਿੱਠ ਤੇ ਥਣ ਲੱਗਾ ਵਾ।
ਹੂੰ ਹਾਂਜੀ, ਬੜੀ ਚੰਗੀ ਵੈੜ ਆ, ਬੜੀ ਠੰਡੀ ਸੀ ਲਿਆ, ਉਹਦਾ ਡਰਦੀ ਵਿਚਾਰੀ।
ਤੇ ਉਤਰਾ ਹੈ ਵੀ ਠੰਡੀ ਸੀਲ ਤੇ ਕਰੋ ਚੈੱਕ, ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਤੇ ਛੋਟੀ ਉਮਰ ਆ ਤੇ ਜਜ਼ਬੇ ਵੱਡੇ ਆ।
ਹਾਂਜੀ
ਚਲੋ ਮਹਾਰਾਜ ਤਰੱਕੀਆਂ ਬਖਸ਼ੇ। ਤੇ ਆਜੋ ਹੁਣ ਆਹ ਦੱਸਿਓ ਭਾਜੀ ਆਹ ਬੈਠ ਦੇ ਬਾਰੇ।
ਹਾਂਜੀ। ਰਾਜੂ ਐ ਨੂੰ ਹੋਣਾ ਗੋ ਯਾਰ, ਤੂੰ ਉਹ ਅੱਗੇ ਖਲੋਤਾ ਤੇ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਇਹ ਵੀ ਗੱਭਣ ਭਾਜੀ ਕਿ ਸੂਈ ਆ?
ਹੂੰ ਨਹੀਂ ਵੀਰ ਜੀ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜੇ, ਵੱਛੀ ਇਹਦੇ ਮਗਰ ਜੇ, ਤੇ ਨੌ ਨੌ ਕਿਲੋ ਲੀਟਰ ਵਾਲਾ ਦੁੱਧ ਹੋਊ ਇਹਦੇ ਥੱਲੇ।
ਅੱਛਾ ਅੱਛਾ, ਠੀਕ ਆ ਠੀਕ ਆ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਇਹ ਵੀ ਅਜੇ ਹੁਣੇ ਹੀ ਆਈ ਆ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ। ਹਾਂਜੀ, ਬਾਕੀ ਬੂਥੀ ਵੇਖੋ ਵੱਛੀ ਦੀ।
ਅੱਛਾ ਅੱਛਾ, ਠੀਕ ਹੈ ਠੀਕ। ਲਓ ਭਾਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਤੁਸੀਂ।
ਹਾਂਜੀ ਹਾਂਜੀ
ਤੇ ਕ੍ਰੋਸ ਇਹਦੇ ਵਿੱਚ ਆ ਗਈ ਆ। ਇਹਦੀ ਅਡਰ ਕੁਆਲਿਟੀ, ਸੂਈ ਨੂੰ ਕੋਈ ਮਹੀਨਾ ਡੇਢ ਮਹੀਨਾ ਵੀਰ ਕਹਿੰਦਾ ਕਿ ਹੋ ਗਿਆ ਵਾ ਤੇ ਫੀਮੇਲ ਕਾਫ ਜਿਹਦੇ ਪਿੱਛੇ, ਤੇ ਉਹ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ।
ਹਾਂਜੀ।
ਕਰੋ ਚੈੱਕ। ਕਿ ਕਿੰਨਾ ਕੁ ਫਿਰ ਸੱਜਣ ਨੇ ਕੋਈ ਪਤਾ?
ਸੱਜਰ ਨੇ ਵੀਰ ਜੀ, ਵੀਰ ਕੀ ਐਡੀ ਸਾਂਭ ਸੂੰਭ ਨਹੀਂ ਹੈਗੀ, ਤੇ ਅੱਖਾਂ ਬਣਵਾਈਆਂ ਸੀ ਉਹਨੇ ਬਾਪੂ ਜੀ ਨੇ ਜਿਹਨਾਂ ਕੋਲ ਲਈ ਆ,
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ।
ਤੇ ਆਗ ਊਗ ਹੀ ਪਾਉਂਦੇ ਸੀ।
ਤੇ ਆਹੋ, ਤੇ ਆਗਾਂ ਨਾਲ ਫਿਰ ਦੁੱਧ ਥੋੜੀ ਹੋਣਾ, ਆਗਾਂ ਨਾਲ ਆਗਾਂ ਨਾਲ ਦੁੱਧ ਸੁੱਕਦਾ।
ਹਾਂਜੀ ਹਾਂਜੀ। ਦੁੱਧ ਕਹਿੰਦੇ ਵੀ ਮੰਨ ਲਓ ਸੇਵਾ ਵਾਲਾ ਵੀਰ ਆ ਜੂ ਬਾਰਾਂ ਤੇਰਾਂ ਕਿਲੋ ਤੇ ਦੇਈ ਜਾਊ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਪੈਂਤੀ ਹਜ਼ਾਰ ਜੀ।
ਇਹ ਵੀ ਜਾਂਦੀ ਹੈ ਤੋਹਫੇ
ਹਾਂ ਨਾ ਗਾਜੋਰ।
ਹਾਂ ਨਾ ਕਰਾਂਗੇ।
ਹਾਂਜੀ।
ਹਾਂ ਨਾ ਬੱਤੀ ਹਜ਼ਾਰ ਦੀ।
ਨਹੀਂ ਪਤਾ।
ਕਰ ਦਈਓ ਥੋੜੇ ਕਰੀਏ ਜਾਇਜ਼ ਜਾਇਜ਼।
ਕਰ ਦਈਏ ਜਾਇਜ਼? ਤੀਹ ਹਜ਼ਾਰ ਦੀ ਦੇ ਦਈਏ।
ਹੋਰ ਕਰਦੇ ਮਦਨ।
ਹੋ
ਸਤਾਈ ਹਜ਼ਾਰ ਦੀ ਦੇ ਦਾਂਗੇ।
ਲਓ ਬਾਈ ਜੀ, ਸਤਾਈ ਹਜ਼ਾਰ ਚ ਤੋਹਫੇ ਹੁਣ।
ਸਿੱਧਾ ਹੀ ਪਾਤਾ। ਇੱਥੋਂ ਤਾਂ ਬਚਣਾ ਹੀ ਕੱਖ ਨਹੀਂ। ਚਲੋ ਹੁਣ ਕਹਿ ਤਾ ਇਹਨੂੰ, ਕੋਈ ਗੱਲ ਨਹੀਂ ਮੇਰਾ ਵੀਰ ਜੇ ਕਹਿ ਤਾ ਤੇ।
ਅੱਛਾ, ਚੱਲ ਜਾਣ ਦੋ ਫਿਰ, ਉਹਨੇ ਗਿਫਟ ਦੇਣੇ ਅੱਜ ਭਾਜੀ,
ਹਾਂ ਅੱਜ ਭਾਜੀ ਗਿਫਟ ਤੇ ਹੈਗੇ, ਪਰ
ਪੱਲਿਓਂ ਪਾ ਕੇ ਗਿਫਟ ਦੇਣੇ
ਬੜੀ ਮਿਹਨਤ ਕੀਤੀ ਹੈ। ਚਲੋ ਕੋਈ ਨਹੀਂ, ਜੇ ਕਹਿ ਤਾ ਨਾ ਕੋਈ ਗੱਲ ਨਹੀਂ।
ਅੱਜ, ਪੱਲਿਓਂ ਪੱਲਿਓਂ ਪਾਉਣੇ ਕਹਿੰਦਾ ਗਿਫਟ।
ਬਾਕੀ ਵੱਛੀ ਬੜੀ ਚੰਗੀ ਭਾਈ।
ਨਹੀਂ, ਬਹੁਤ ਚੰਗੀ, ਬਹੁਤ ਚੰਗੀ।
ਹਾਂ ਆ ਵਿਖਾਓ ਤੋਹਫਾ ਫੇਰ।
ਲਓ ਬਾਈ, ਕੋਈ ਵੀਰ ਭਰਾ ਸਾਂਭ ਲੈ ਜਾਊਗਾ ਤੇ ਐਂਡ ਤੇ ਆ ਜਾਓ।
ਵੇਖੋ ਭਾਜੀ ਤੋਹਫਾ, ਥਣ ਭਾਂਡਾ ਵੇਖੋ।
ਇੱਕ ਹੋਰ ਤੁਹਾਨੂੰ ਮੱਸਿਆਂ ਨਾਲੇ ਅੱਜ ਵੀਰ ਕਹਿੰਦਾ ਤੇ ਨਾਲੇ ਅੱਜ ਜਨਮ ਦਿਨ ਆ।
ਹੂੰ ਵੇਖੋ ਭਾਜੀ ਵੱਛੀ ਡੱਬੀ ਹੈ ਵੈੜ ਕਿ ਨਹੀਂ?
ਠੀਕ ਹੈ ਜੀ। ਨਹੀਂ, ਬਹੁਤ ਚੰਗੀ ਆ, ਬਹੁਤ ਚੰਗੀ ਆ।
ਥਣ ਵੇਖੋ ਵੱਛੀ ਨੂੰ ਕੱਲਾ ਕੱਲਾ ਲੱਗਾ ਗਿੜ ਗਿੜ ਤੇ।
ਲਓ ਭਾਜੀ, ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ।
ਰਾਜੂ ਖੋਲ ਕੇ ਵਿਖਾ।
ਥਣ ਥਣ ਵੀ ਬਹੁਤ ਚੰਗਾ ਲੱਗਾ ਵਾ, ਬਹੁਤ ਵਿਰਲ ਤੇ ਥਣ ਲੱਗਾ ਵਾ। ਇਹ ਬਾਈ ਦੱਸਿਓ ਕਿੱਦਾਂ ਫਿਰ?
ਠੀਕ ਹੈ।
ਇਹ ਵੀਰ ਜੀ ਸੂਈ ਜੇ ਮੰਨ ਲਓ ਉਹ ਬੱਚਾ ਜਿਹਦਾ ਕੋਈ ਵੀ ਦਸਾਂ ਦਾ ਲਾ ਲੇ, ਪੰਦਰਾਂ ਦਾ ਲਾ ਲੇ,
ਅੱਛਾ ਜੀ ਅੱਛਾ ਜੀ, ਕੀ ਜਵਾਕ ਪਿੱਛੇ?
ਇਹਦੇ ਮਗਰ ਵੱਛਾ ਜੀ, ਤੇ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਜੀ ਇਹਦੇ ਥੱਲੇ।
ਲਓ ਬਾਈ ਜੀ, ਮੇਲ ਕਾਫ ਆ ਜੀ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹੂੰ
ਲਓ ਬਾਈ ਜੀ, ਸੂਈ ਨੂੰ ਕੋਈ ਬਾਈ ਕਹਿੰਦਾ ਕਿ ਦਸ ਤੋਂ ਪੰਦਰਾਂ ਦਿਨ ਹੋ ਗਏ ਆ।
ਹਾਂਜੀ।
ਧਿਆਨ ਨਾਲ ਧਿਆਨ ਨਾਲ ਵੀਰ ਜੀ, ਧਿਆਨ ਨਾਲ
ਧਿਆਨ ਨਾਲ, ਹੌਲੀ ਹੌਲੀ ਪੁੱਤ।
ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੁਸੀਂ ਤੇ ਇਸ ਟਾਈਮ।
ਤੇ ਬਾਕੀ ਚਵਾਈ ਇੰਨੀ ਜ਼ਿਆਦੀ ਵੱਛੀ ਦੀ ਵੀ ਹੱਦੋਂ ਵੱਧ ਜੀ।
ਠੀਕ ਹੈ ਠੀਕ ਹੈ ਜੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਕਰੋ ਚੈੱਕ।
ਹਾਂਜੀ। ਤੇ ਬਾਕੀ ਵੇਖ ਲਓ ਚਮਕ ਵੇਖੋ ਵੱਛੀ ਦੀ ਕਿੰਨੀ ਆ। ਅੱਖ ਅੱਖ ਵਿਖਾਓ ਚਰਨਜੀਤ ਭਾਜੀ, ਵੇਖੋ ਕਿਹੜੀ ਕਿਹੜੀ ਮੋਟੀ ਅੱਖ ਆ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਜਰਸੀ ਕਰਾਸ ਚ ਆ ਗਈ ਇਹਦੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਇਹ ਕੀ ਮੁੱਲ ਭਾਜੀ ਇਹਦਾ ਫਿਰ?
ਜੋ ਦੱਸ ਦੀ
ਇਹਦਾ ਮੁੱਲ ਪੰਤਾਲੀ ਹਜ਼ਾਰ ਜੀ।
ਅੱਛਾ ਜੀ,
ਹਾਂਜੀ।
ਤੇ
ਵੇਖਣ ਉਹ 'ਚ ਉਹਦੀ ਕਸਰ ਇੱਧਰ ਨਾ ਕੱਢ ਦਈਏ,
ਆਹੋ।
ਹਾਂਜੀ।
ਕਰੀਏ ਜਾਇਜ਼
ਤਾਂ ਬਤਾਲੀ ਹਜ਼ਾਰ ਦੀ ਦੇ ਦਈਏ।
ਕਰ ਦੋ ਮਾਨਤਾਨ ਥੋੜਾ ਜਿਹਾ ਹੋਰ।
ਚਾਲੀ ਦੇ ਦਾਂਗੇ।
ਚਾਲੀ ਹਜ਼ਾਰ ਦੇ ਦਈਏ ਭਾਜੀ?
ਕਰ ਦੋ ਫਿਰ।
ਚਲੋ ਵਿੱਚੋਂ ਹਜ਼ਾਰ ਛੱਡ ਦਾਂਗੇ,
ਲਓ ਬਈ ਹਜ਼ਾਰ ਤੇ।
ਭਾਜੀ ਭਾਜੀ ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਲਾਸਟ ਆਪਾਂ, ਸਿਰਫ ਦੋ ਸੌ ਰੁਪਈਆ ਛੋਟ ਹੀ ਜੀ।
ਉਨਤਾਲੀ ਹਜ਼ਾਰ ਦੀ ਦੇ ਦੇ।
ਠੀਕ ਹੈ, ਠੀਕ ਹੈ। ਲਓ ਵੀ ਬਿਲਕੁਲ ਲੈਣ ਦੇਣ ਵਾਲਾ ਮੁੱਲ ਆ।
ਠੀਕ ਆ, ਬਾਕੀ ਵੇਖ ਲਓ ਜਿੰਨੀ ਚੰਗੀ ਵੈੜ ਆ।
ਹਾਂਜੀ ਹਾਂਜੀ।
ਮੰਨ ਲਓ ਬਾਹਰ ਪਸ਼ੂਆਂ ਦੀ ਤੁਹਾਨੂੰ ਪਤਾ ਥੋੜੀ ਛਾਟ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਚਲੋ ਸਾਨੂੰ ਹੁੰਦਾ ਵੀ ਪਾਈ ਆ ਤੇ ਵਿਕੀ ਚੰਗੇ, ਕਿਸੇ ਵੀਰ ਭੈਣ ਭਰਾ ਨੇ ਖੜਨੇ ਵੀ ਆ, ਉਹਨੂੰ ਵੀ ਵਿਚਾਰੇ ਨੂੰ ਕੋਈ ਫਾਇਦਾ ਜੀ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਆਪਣੀ ਇਹ ਰਿਕੁਐਸਟ ਆ ਇੱਕ ਵੀ ਕੋਈ ਵੀ ਵੀਰ ਭੈਣ ਭਰਾ ਪਸ਼ੂ ਲੈਂਦਾ ਏ, ਜਦੋਂ ਆਪਾਂ ਨੂੰ ਹੁਣ ਸਾਈ ਪਾਤੀ, ਆਣ ਕੇ ਆਪਣੀ ਤਸੱਲੀ ਕਰਕੇ ਤੇ ਫੇਰ ਖੜੋ।
ਹਾਂਜੀ। ਅੱਛਾ। ਨਹੀਂ ਬਿਲਕੁਲ, ਆਹ ਗੱਲ ਬਹੁਤ ਹੀ ਜ਼ਿਆਦਾ ਸਾਡੇ ਮਨ ਨੂੰ ਲੱਗਦੀ ਆ, ਬਹੁਤ ਹੀ ਵਧੀਆ।
ਸਹੀ ਹੈ ਭਾਜੀ, ਜਿਹੜੀ ਆਪਾਂ ਬਾਅਦ ਚ ਕਿਸੇ ਦੀ ਗੱਲ ਸੁਣਨੀ ਆ ਇਸ ਤਰ੍ਹਾਂ ਹੈ ਹਨਾ।
ਹਾਂਜੀ ਹਾਂਜੀ।
ਤੇ ਮੰਨ ਲਓ ਮੇਰੇ ਕਹਿਣ ਦਾ ਭਾਵ ਇਹ ਹੈਗਾ ਵੀ ਆਣ ਕੇ ਕੋਲ ਆਣ ਕੇ ਆਪਣੀ ਤਸੱਲੀ ਕਰਕੇ ਤੇ ਫੇਰ ਪਸ਼ੂ ਖੜੋ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ ਵੀਰ ਜੀ, ਜਿਹਨੇ ਪੰਜ ਰੁਪਈਆਂ ਦੀ ਖਰਚਣੀ ਆ ਨਾ।
ਹਾਂ, ਮੰਨ ਲਓ ਵੀ ਜੇ ਆਪਣਾ ਜਦੋਂ ਆਪਾਂ ਵੀਡੀਓ ਪਾਈ ਆ, ਆਪਾਂ ਨੂੰ ਸਾਈ ਪਾਤੀ ਤੇ ਸਵੇਰੇ ਬੱਸੇ ਚੜ੍ਹ ਕੇ ਆ ਜਾਓ, ਜੇ ਫੇਟ ਆਉਂਦੀ ਤੇ ਗੱਡੀ ਇੱਥੋਂ ਕਰਾ ਦਾਂਗੇ।
ਹਾਂਜੀ। ਹਾਂਜੀ। ਨਹੀਂ, ਬਿਲਕੁਲ ਸਹੀ ਹੈ ਜੀ, ਬਿਲਕੁਲ ਨਹੀਂ ਬਿਲਕੁਲ।
ਸਹੀ ਹੈ ਨਾ? ਜਿਹੜਾ ਬਾਅਦ ਚ ਵੇਖੋ, ਇਹ ਨਹੀਂ ਮੇਰੇ ਕੋਲ ਹੀ, ਮੈਂ ਆਪਣੀ ਇਕੱਲੇ ਵੱਲੋਂ ਨਹੀਂ ਕਹਿੰਦਾ, ਜਿਹੜੇ ਵੀ ਚੈਨਲ ਤੇ ਮੰਨ ਲਓ ਤੁਸੀਂ ਪਸ਼ੂ ਲੈਂਦੇ ਜੇ, ਸਾਰੇ ਮੇਰਾ ਵੀਰ ਭਰਾ ਆਪ ਜਾ ਕੇ ਚੈੱਕ ਕਰਕੇ ਫੇਰ ਲਓ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਬਾਕੀ ਜਿੰਨੇ ਵੀਰ ਭਰਾ ਚਲੋ ਸਾਡੇ ਕੋਲ ਪਸ਼ੂ ਖਰੀਦਦੇ, ਜਿਹਨੂੰ ਯਕੀਨ ਆ ਉਹਨੂੰ ਤੇ ਪਤਾ ਹੀ ਆ ਵੀ ਕੋਈ ਗੱਲ ਨਹੀਂ, ਇਹ ਚ ਗਲਤ ਨਹੀਂ ਕੁਛ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਆ, ਆਣ ਕੇ ਥਣਾਂ ਦੀ ਮੰਨ ਲਓ ਸੀਲ ਠੰਡੀਆਂ ਵੇਖੋ, ਸਹੀ ਹੈ ਨਾ?
ਹਾਂਜੀ ਹਾਂਜੀ।
ਤੇ ਇੱਕ ਕੋਲ ਆਣ ਕੇ ਵੇਖੋ, ਕੱਦ ਵਜਨ ਪਤਾ ਲੱਗ ਜੇ।
ਬਿਲਕੁਲ ਜੀ।
ਬਾਕੀ ਆਪਾਂ ਤੇ ਜੋ ਆਪਣੇ ਚੈਨਲ ਤੇ ਹੁੰਦਾ ਏ, ਜਿਸ ਤਰ੍ਹਾਂ ਪਸ਼ੂ ਉਸ ਤਰ੍ਹਾਂ, ਕੋਈ ਵੱਡਾ ਨਿੱਕਾ ਨਹੀਂ ਪਸ਼ੂ ਹੁੰਦਾ, ਕਿਉਂਕਿ ਜਿਹੜਾ ਵੀਰ ਸਾਡੇ ਕੋਲ ਆਉਂਦਾ ਉਹ ਆਪ ਇਹ ਗੱਲ ਕਹਿੰਦਾ ਵੀ ਸਿਰਫ ਇਹ ਚੈਨਲ ਤੇ ਜੋ ਕੁਛ ਵੇਖਦੇ ਉਹ ਸਹੀ ਆ ਬਿਲਕੁਲ।
ਬਿਲਕੁਲ ਬਿਲਕੁਲ। ਹਾਂਜੀ। ਨਹੀਂ ਨਹੀਂ, ਬਿਲਕੁਲ ਜੀ, ਇਹ ਕੰਮ ਆਪਾਂ ਨਾਲ ਕਰਨਾ ਹੀ ਆ ਤੇ। ਹਾਂਜੀ ਹਾਂਜੀ। ਨਹੀਂ, ਬਿਲਕੁਲ ਜੀ, ਆਪਾਂ।
ਠੀਕ ਆ, ਬਾਕੀ ਸਾਰੇ ਹੀ ਆਪਣੇ ਭਰਾ ਏ ਚੈਨਲ ਵਾਲੇ, ਆਪਾਂ ਇਹ ਨਹੀਂ ਕਹਿੰਦੇ ਕੋਈ ਵੱਡਾ ਨਿੱਕਾ ਕਰਦਾ, ਚਲੋ ਆਪੋ ਆਪਣੀ ਸੋਚ ਹੁੰਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਨਾ ਭਾਜੀ?
ਬਿਲਕੁਲ ਸਹੀ ਹੈ ਜੀ।
ਹਾਂ, ਤੇ ਬਾਕੀ ਚਲੋ।
ਲਓ ਬਾਈ ਜੀ, ਬਾਈ ਕਹਿੰਦਾ ਕਿ ਆਪਣੇ ਤੋਂ ਇੱਥੇ ਆ ਕੇ ਦੋ ਟਾਈਮ ਜਿਹੜਾ ਪਸ਼ੂ ਸੋਇਆ ਤਸੱਲੀ ਕਰਕੇ ਖੜਿਆ ਕਰੋ, ਕਿ ਬਾਅਦ ਚ ਕਿਸੇ ਨੂੰ ਆਪਾਂ ਲਾਂਭਾ ਨਾ ਦੇਣ ਜੋਗੇ ਰਹੀਏ। ਤੇ ਇੱਦਾਂ ਫਿਰ ਨਾਲੇ ਵੀਰ ਭਰਾਵਾਂ ਕੜੀ ਹੋਰ ਇੱਕ ਬੇਨਤੀ ਹੈ ਕਿ ਸਾਈ ਵੀਰ ਜੀ ਉਹ ਵੀਰ ਭਰਾ ਪਾਇਆ ਕਰੇ ਜਿਹਨੇ ਪਸ਼ੂ ਖਰੀਦਣਾ।
ਹਾਂ, ਇੱਕ ਗੱਲ ਹੋਰ ਜੇ ਭਾਜੀ, ਇੱਕ ਮੇਰੀ ਹੋਰ ਹੱਥ ਜੋੜ ਕੇ ਚੇਤਾ ਤੁਹਾਡੀਆਂ ਗੱਲਾਂ 'ਚੋਂ ਆ ਗਿਆ ਵੀ ਵੀਰ ਭਰਾ ਨਾ ਪਹਿਲਾਂ ਹੀ ਵੀਡੀਓ ਵੇਖ ਕੇ ਸਾਨੂੰ ਫੋਨ ਲਾ ਦਿੰਦੇ ਆ, ਮੁੜ ਕੇ ਨਾ ਦਸ ਮਿੰਟ ਗੱਲਾਂ ਉਦੋਂ ਸਾਨੂੰ ਫੋਨ ਆਉਣ, ਦਸ ਮਿੰਟ ਗੱਲ ਕਰਕੇ ਮੈਂ ਨਾ ਘਰ ਸਲਾਹ ਕਰਕੇ ਤੇ ਤੁਹਾਨੂੰ ਦੱਸਦਾ ਜੇ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਮੇਰੀ ਹੱਥ ਜੋੜ ਕੇ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਆ, ਪਹਿਲਾਂ ਸਲਾਹ ਕਰਿਆ ਕਰੋ, ਬਾਕੀ ਜੋ ਤੁਹਾਡੇ ਕਰਮਾਂ 'ਚ ਤੁਹਾਨੂੰ ਮਿਲ ਜਾਣਾ ਹੈ।
ਬਸ ਜੀ ਬਸ। ਬਸ ਜੀ ਬਸ।
ਸਲਾਹ ਕਰਕੇ ਤੇ ਸਾਡੇ ਨਾਲ ਗੱਲ ਕਰਕੇ ਫੇਰ ਸਾਈ ਪਾਇਆ। ਇਹ ਨਾ ਪਹਿਲਾਂ ਆਉਣ ਨਾਲ ਪੰਜ ਮਿੰਟ ਸੌਦੇ ਦੇ ਲਾਏ, ਮੁੜ ਕੇ ਸਲਾਹ ਕਰਦੇ ਆ, ਉਹ ਗਲਤ ਕੰਮ ਹੈ ਹਨਾ ਭਾਜੀ?
ਹਾਂਜੀ ਹਾਂਜੀ। ਨਹੀਂ, ਗਲਤ ਹੋ ਜਾਂਦਾ ਭਾਜੀ, ਗਲਤ ਹੋ ਜਾਂਦਾ।
ਹਾਂਜੀ, ਤੇ ਹਾਂਜੀ,
ਤੇ ਹੱਥ ਜੋੜ ਕੇ ਵੀਰ ਜੀ ਇਹੋ ਬੇਨਤੀ ਆ ਕਿ ਤੁਸੀਂ ਅਤੇ ਉਹ ਵੀਰ ਭਰਾ ਪਾਇਆ ਕਰੇ ਸਾਈ ਜਿਹਨੇ ਪਸ਼ੂ ਖਰੀਦਣਾ ਵਾ, ਕਿਉਂਕਿ ਪਸ਼ੂ ਇਸ ਤਰ੍ਹਾਂ ਅੜ ਜਾਂਦਾ ਫਿਰ ਤੁਹਾਡੇ ਕਹਿਣ ਤੇ ਡੱਕਿਆ ਰਹਿੰਦਾ ਵਾ।
ਪਸ਼ੂ ਖਰੀਦਣਾ, ਹਾਂਜੀ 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 ਹਾਂਜੀ।
ਤੇ ਚਲੋ ਫੋਨ ਵੀਰ ਨੂੰ ਚਲੋ ਹੋਰ ਵੀ ਕੋਈ ਵੀਰ ਭਰਾ ਕਰਦਾ ਹੀ ਹੋਊਗਾ।
ਫੋਨ ਤੁਹਾਨੂੰ ਪਤਾ ਭਾਜੀ ਜਦੋਂ ਮਾਲ ਤੇ ਪਾਇਆ ਫੋਨ ਫਿਰ ਆਈ ਜਾਂਦੇ ਨਾ, ਫਿਰ ਉਹਨਾਂ ਦਾ ਫੋਨ ਕੱਟਣ ਜੋਗੇ ਆ।
ਹਾਂਜੀ ਹਾਂਜੀ।
ਸਹੀ ਹੈ ਨਾ?
ਆਹੋ ਜੀ, ਆਪਾਂ ਨੂੰ ਤਾਂ ਗਾਹਕ ਦੀ ਲੋੜ ਆ।
ਹਾਂ, ਪਹਿਲਾਂ ਆਪਣੀ ਮੰਨ ਲਓ ਵਿਖਾ ਕੇ ਘਰ ਬਹਿ ਕੇ ਵਿਖਾ ਕੇ ਤਸੱਲੀ ਕਰਕੇ ਫਿਰ ਸਾਨੂੰ ਫੋਨ ਲਾਇਆ ਕਰੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।